ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸੰਜੀਵ ਧਵਨ ਜੀ ਦੇ ਨਾਲ, ਜਿਨ੍ਹਾਂ ਦੇ ਪਿਛਲੇ ਕੁਝ ਸਾਲਾਂ ਦੇ ਵਿੱਚ ਉਹਨਾਂ ਦੇ ਉੱਪਰ ਕੁਝ ਚਾਰਜਿਸ ਲਗਾਏ ਗਏ ਸੀਗੇ ਤੇ ਉਹ ਅੱਜ ਗੱਲਬਾਤ ਕਰਦੇ ਹਾਂ ਕਿ ਕਿਉਂ ਉਹਨਾਂ ਤੇ ਚਾਰਜਿਸ ਲਗਾਏ ਗਏ ਸੀ ਤੇ ਹੁਣ ਕੀ ਉਹ ਮਾਮਲੇ ਦਾ ਕੀ ਬਣਿਆ ਆ। ਤਮਾਮ ਜਾਣਕਾਰੀ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਚੱਲ ਸਰ।
ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ।
ਤੇ ਇਹਦੇ ਨਾਲ ਹੀ ਜਿਹੜੇ ਤੁਹਾਡੇ ਤੇ ਚਾਰਜਿਸ ਲਗਾਏ ਗਏ ਸੀਗੇ, ਆਪਾਂ ਪੂਰਾ ਮਾਮਲਾ ਵੀ ਜਾਣਦੇ ਹਾਂ, ਪਰ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗੀ ਕਿ ਹੁਣ ਕੀ ਸਿਚੁਏਸ਼ਨ ਹੈ, ਕੀ ਚਾਰਜਿਸ ਜਿਹੜੇ ਲੱਗੇ ਸੀਗੇ ਉਹਨਾਂ ਦਾ ਕੀ ਬਣਿਆ?
ਗੁਰਜੀਤ ਜੀ, ਜਿਹੜੀ ਆਨਰੇਬਲ ਬਰੈਂਪਟਨ ਦੀ ਕੋਰਟ ਹੈ, ਉਹਨਾਂ ਨੇ ਉਹ ਚਾਰਜਿਸ ਦੇ ਉੱਤੇ ਰੋਕ ਲਾ ਦਿੱਤੀ ਆ, ਸਟੇ ਕਰ ਦਿੱਤੇ ਆ।
ਗੱਲ ਕਰੀਏ ਤੁਹਾਡੇ ਤੇ ਜਿਹੜੇ ਚਾਰਜਿਸ ਲਗਾਏ ਗਏ ਸੀਗੇ, ਕਾਫੀ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਪੂਰਾ ਮਾਮਲਾ ਕੀ ਹੈ, ਤਾਂ ਮੈਂ ਚਾਹੂੰਗੀ ਇੱਕ ਵਾਰੀ ਤੁਸੀਂ ਥੋੜਾ ਮਾਮਲੇ ਬਾਰੇ ਵੀ ਦੱਸ ਦਿਓ।
Well, as a school principal or as a television anchor, ਤੁਹਾਡੇ ਚੋਂ ਬਹੁਤ ਸਾਰੇ ਲੋਕ ਮੈਨੂੰ ਜਾਣਦੇ ਸੀ। ਮੈਂ ਪਿਛਲੇ 4 ਸਾਲ ਨਾ ਟੀਵੀ ਤੇ ਆਇਆ, ਨਾ ਮੈਂ ਕਿਸੇ ਨਾਲ ਜ਼ਿਆਦਾ ਗੱਲ ਕੀਤੀ। ਮੈਂ ਇੱਕ ਲੋ ਪ੍ਰੋਫਾਈਲ ਤੇ ਰਿਹਾ, ਕਿਉਂਕਿ ਮੈਂ ਜਿਸ ਦਿਨ ਚਾਰਜ ਲੱਗੇ ਸੀ, ਮੈਂ ਉਸ ਦਿਨ ਹੀ ਇਹ ਕਿਹਾ ਸੀਗਾ ਕਿ ਮੈਂ ਆਪਣਾ ਜਦੋਂ ਚਾਰਜਸ ਖਤਮ ਹੋਣਗੇ ਤੇ ਮੈਂ ਜ਼ਰੂਰ ਇਸ ਬਾਰੇ ਗੱਲ ਕਰਾਂਗਾ। ਤਾਂ ਇਸੇ ਕਰਕੇ ਹੁਣ ਕਿਉਂਕਿ ਚਾਰਜਸ ਖਤਮ ਹੋ ਚੁੱਕੇ ਆ, ਤਾਂ ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਕਰਨ ਨੂੰ ਐਗਰੀ ਕੀਤਾ। ਸੋ ਬੇਸਿਕਲੀ ਜੇ ਮੈਂ ਕਹਾਂ ਕਿ ਇਹ ਚਾਰਜਸ ਤਾਂ ਜ਼ਰੂਰ ਲੱਗੇ, ਪਰ ਉਹ ਇੱਕ ਲੜਾਈ ਜਿਹੜੀ ਹੈਗੀ ਆ, ਉਹ ਬੜੀ ਲੰਬੀ ਲੜਾਈ ਮੈਂ ਲੜੀ ਔਰ ਸ਼ੁਰੂ ਦੇ ਉੱਤੇ ਮੇਰੇ ਕੋਲ ਇੱਕ ਵਕੀਲ ਵੀ ਸੀਗਾ, ਪਰ ਬਾਅਦ ਦੇ ਵਿੱਚ ਕੁਛ ਕਾਰਨਾਂ ਕਰਕੇ ਮੈਂ ਉਹ ਵਕੀਲ ਵੀ ਛੱਡ ਦਿੱਤਾ, ਕਿਉਂਕਿ ਮੈਂ ਹਰ ਚੀਜ਼ ਆਪਣੇ ਤਰੀਕੇ ਦੇ ਨਾਲ ਪਰਸਿਊ ਕਰਨਾ ਚਾਹੁੰਦਾ। ਮੈਂ ਇੱਥੇ ਕਹਿ ਸਕਦਾ ਕਿ ਉਹਦੀ ਅਪਰੋਚ ਜੋ ਉਹ ਚਾਹੁੰਦਾ ਸੀ ਮੈਂ ਕਵਾਂ, ਮੈਂ ਉਹਨੂੰ ਕਿਹਾ ਕਿ ਮੈਂ ਇਹ ਚੀਜ਼ਾਂ ਨਹੀਂ ਕਰਨੀਆਂ, ਕਿਉਂ ਕਿ ਮੇਰੀ ਇੱਕ ਜ਼ਿੰਦਗੀ ਦੀਆਂ ਕੋਈ ਵੈਲਿਊਜ਼ ਨੇ ਤੇ ਮੈਂ ਉਹਨਾਂ ਦੇ ਉੱਤੇ ਸਟੈਂਡ ਕਰਦਾ। ਤੇ ਮੈਂ ਇਸ ਲਈ ਕੱਲ੍ਹ ਨੂੰ ਜੇ ਮੈਂ ਇਹ ਕਹਾਂ ਕਿ ਉਹ ਵਕੀਲ ਨੇ ਮੈਨੂੰ ਕਿਹਾ ਸੀ ਇੰਝ ਕਹਿ ਦੇ, ਤਾਂ ਤੁਸੀਂ ਮੈਂ ਇੰਝ ਕਿਹਾ, ਤੇ ਫਿਰ ਉਹ ਗੱਲ ਮੇਰੇ ਲਈ ਚੰਗੀ ਨਹੀਂ ਸੀਗੀ। ਮੈਂ ਕਿਹਾ ਮੈਂ ਆਪੇ ਲੜਾਂਗਾ। ਹਾਲਾਂਕਿ ਹੋਰ ਬਹੁਤ ਸਾਰੇ ਰੀਜ਼ਨ ਵੀ ਸੀਗੇ ਉਹਨੂੰ ਵਕੀਲ ਨੂੰ ਹਟਾਉਣ ਦੇ ਲਈ, ਪਰ ਮੈਂ ਕੇਸ ਖੁਦ ਹੀ ਲੜਿਆ। ਔਰ ਉਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਜਦੋਂ ਮੈਂ ਇਕੱਲੇ ਲੜਿਆ ਤੇ ਮੇਰੇ ਨਾਲ ਸਾਰੇ ਪਾਸੇ, ਚਾਹੇ ਉਹ ਪੁਲਿਸ ਸੀ, ਉਹਨਾਂ ਨੇ ਮੈਨੂੰ ਹਰਾਸ ਕੀਤਾ, ਚਾਹੇ ਉਹ ਕਰਾਊਨ ਅਟਾਰਨੀ ਸੀ, ਉਹਨਾਂ ਮੈਨੂੰ ਹਰਾਸ ਕੀਤਾ, ਚਾਹੇ ਉਹ ਆਨਰੇਬਲ ਕੋਰਟ ਵਿੱਚ ਜੱਜ ਸੀਗੇ, ਉਹਨਾਂ ਨੇ ਮੈਨੂੰ ਹਰਾਸ ਕੀਤਾ, ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣਾ ਕੋਸ਼ਿਸ਼ ਕਰਦੇ ਰਹੇ। ਜਦੋਂ ਮੈਨੂੰ ਜੱਜ ਸਾਹਿਬ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂ ਮੈਨੂੰ ਇਸ ਤਰ੍ਹਾਂ ਦੇ ਕਮੈਂਟ ਦਿੱਤੇ ਜਿਹੜੇ ਕਿ ਉਹ ਕਰੈਕਟ ਨਹੀਂ ਸੀਗੇ, ਉਹ ਰੋਂਗ ਸੀਗੇ। ਤਾਂ ਮੈਂ ਫਿਰ ਜਿਹੜੇ ਆਨਰੇਬਲ ਜੱਜ ਸੀਗੇ ਜਸਟਿਸ ਰੈਨਵਿਕ, ਮੈਂ ਉਹਨਾਂ ਦੇ ਉੱਤੇ ਹੀ ਕੇਸ ਕਰ ਦਿੱਤਾ ਔਰ ਉਹਨਾਂ ਦੀ ਮੈਂ ਕੰਪਲੇਂਟ ਵੀ ਕੀਤੀ ਉਹਨਾਂ ਨੂੰ, ਅੰਟੇਰੀਓ ਜੁਡੀਸ਼ੀਅਲ ਕਾਉਂਸਲ ਨੂੰ। ਔਰ ਉਹ ਜਦੋਂ ਕੇਸ ਮੈਂ ਉਹਨਾਂ 'ਤੇ ਕੀਤਾ ਤਾਂ ਗੁਰਜੀਤ ਜੀ, ਤੁਸੀਂ ਹੈਰਾਨ ਹੋਵੋਗੇ, ਕੈਨੇਡਾ ਦਾ ਰੂਲ ਇਹ ਹੈ ਕਿ ਜਦੋਂ ਤੁਸੀਂ ਇੱਕ ਜੱਜ ਦੇ ਉੱਤੇ ਕੇਸ ਕਰਦੇ ਆ ਤਾਂ ਉਹ ਕੇਸ ਉਸੇ ਜੱਜ ਨੇ ਹੀ ਸੁਣਨਾ ਹੈ। ਮਤਲਬ ਕਿ ਜਿਹੜਾ ਕਾਤਲ ਹੈ ਉਹੀ ਜੱਜ ਹੈ, ਤਾਂ ਉਹਨੇ ਹੀ ਕੇਸ ਸੁਣਨਾ, ਉਹਦਾ ਫੈਸਲਾ ਵੀ ਉਹਨੇ ਕਰਨਾ। ਤੇ ਮੈਂ ਉਸ ਜੱਜ ਦੇ ਉੱਤੇ ਉਹਦੀ ਅਦਾਲਤ ਦੇ ਵਿੱਚ ਕੇਸ ਕੀਤਾ। ਸੱਤ ਹੀਅਰਿੰਗਸ ਹੋਈਆਂ, ਫੁੱਲ ਡੇ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ, ਜਿਨ੍ਹਾਂ 'ਚ ਮੈਂ ਉਹ ਜੱਜ ਦੇ ਖਿਲਾਫ ਜੋ ਜੋ ਉਹ ਗਲਤ ਪਹਿਲਾਂ ਕਰਦਾ ਰਿਹਾ, ਉਹਦੇ ਐਵੀਡੈਂਸ ਮੈਂ ਪੇਸ਼ ਕੀਤੇ ਔਰ ਉਹ ਅਲਟੀਮੇਟਲੀ ਉਸ ਜੱਜ ਨੂੰ ਆਪ ਆਪਣੇ ਖਿਲਾਫ ਫੈਸਲਾ ਲਿਖਣਾ ਪਿਆ ਔਰ ਉਹਨੇ ਫੈਸਲਾ ਲਿਖਿਆ ਔਰ ਉਹਦੇ 'ਚ ਉਹਨੇ ਬਹੁਤ ਸਾਰੀਆਂ ਆਪਣੀਆਂ ਗਲਤੀਆਂ ਮੰਨੀਆਂ। ਮੈਂ ਤੁਹਾਨੂੰ ਇੱਥੇ ਦੱਸ ਸਕਦਾ ਕਿ ਜਦੋਂ ਉਹ ਸੱਤ ਹੀਅਰਿੰਗਸ ਹੋਈਆਂ, ਉਹਦੇ 'ਚ 10 ਤੋਂ ਵੱਧ ਵਾਰ, ਐਕਚੁਅਲੀ ਕਾਫੀ ਜ਼ਿਆਦਾ ਹੈਗਾ ਇਹ ਤੋਂ ਵੀ, ਪਰ ਮੈਂ ਟੂ ਬੀ ਕਿ ਮੈਂ ਕੱਲ੍ਹ ਨੂੰ ਕੋਈ ਮਿਸ ਰੈਪਰੈਜ਼ੈਂਟ ਨਾ ਕਰਾਂ, ਤਾਂ ਮੈਂ ਇਸ ਕਰਕੇ ਘੱਟ ਦੱਸ ਰਿਹਾ। ਸੋ 10 ਤੋਂ ਵੱਧ ਵਾਰ ਜੱਜ ਨੇ ਆਪਣੇ ਕੰਡਕਟ ਬਾਰੇ ਮੇਰੇ ਤੋਂ ਕੋਰਟ ਦੇ ਵਿੱਚ ਜਿਹੜੀਆਂ ਉਹ ਮਾਫੀਆਂ ਮੰਗੀਆਂ। ਮੇਰੇ ਕੋਲ ਉਹ ਸਾਰੇ ਰੈਕਰਡਸ ਹੈਗੇ ਆ, ਉਹਦੀਆਂ ਕੋਰਟ ਦੀਆਂ ਟਰਾਂਸਕ੍ਰਿਪਟਸ ਹੈਗੀਆਂ। ਹਾਲਾਂਕਿ ਉਹਨਾਂ ਟਰਾਂਸਕ੍ਰਿਪਟਸ ਦੇ ਉੱਤੇ ਪਬਲੀਕੇਸ਼ਨ ਬੈਨ ਆ, ਸੋ ਇਸ ਕਰਕੇ ਮੈਂ ਤੁਹਾਨੂੰ ਉਹ ਸਿੱਧੀਆਂ ਟਰਾਂਸਕ੍ਰਿਪਟਸ ਜਿਹੜੀਆਂ ਹੈਗੀਆਂ ਆ ਉਹ ਨਹੀਂ ਬੋਲ ਸਕਦਾ, ਪਰ ਜੋ ਉਹਨਾਂ ਨੇ ਮੈਨੂੰ ਕਿਹਾ, ਜਿਸ ਵਾਰੀ ਕਿਹਾ, ਜਿਸ ਤਰੀਕੇ ਨਾਲ ਕਿਹਾ, ਉਹ ਮੈਂ ਦੱਸ ਸਕਦਾ। ਉਹਦੇ ਤੇ ਕੋਈ ਪਬਲੀਕੇਸ਼ਨ ਬੈਨ ਨਹੀਂ ਹੈਗਾ। ਔਰ ਜਦੋਂ ਉਹਨਾਂ ਨੇ ਆਪਣੀ ਇਹ ਰੂਲਿੰਗ ਦਿੱਤੀ, ਔਰ ਰੂਲਿੰਗ ਜਿਹੜੀ ਆ ਗੁਰਜੀਤ ਜੀ, ਉਹ ਅਗੇਨ ਪਬਲਿਕ ਰੈਕੋਰਡ 'ਚ ਆ। ਉਹ ਈਵਨ ਤੁਸੀਂ ਆਪ ਵੀ ਜੇ ਸਰਚ ਕਰਨਾ ਚਾਹੋ, ਜਿਹੜੇ ਕੋਰਟ ਦੇ ਡਿਸੀਜਨਸ ਹੁੰਦੇ ਆ ਕੈਨਲੀ ਦੇ ਉੱਤੇ ਜਾਂ ਹੋਰਾਂ ਦੇ ਉੱਤੇ, ਉੱਥੋਂ ਪ੍ਰੋਬੇਬਲੀ ਤੁਹਾਨੂੰ ਲੱਭ ਜਾਏਗੀ ਕਿ ਜਿਹੜਾ ਜੱਜ ਨੇ ਆਪਣੇ ਖਿਲਾਫ ਫੈਸਲਾ ਦਿੱਤਾ, ਉਹਦੇ 'ਚ ਉਹਨੇ ਕੀ ਕੁਛ ਕਿਹਾ। ਉਹ ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਪਰ ਉਹ ਮੈਂ ਤੁਹਾਡੇ ਨਾਲ ਇੰਗਲਿਸ਼ ਸ਼ੇਅਰ ਕਰਾਂਗਾ, ਮੈਂ ਪੰਜਾਬੀ 'ਚ ਨਹੀਂ ਸ਼ੇਅਰ ਕਰਦਾ। ਕਿਉਂ? ਕਿਉਂਕਿ ਮੈਂ ਜੱਜ ਨੇ ਜੋ ਰੂਲਿੰਗ ਦੇ ਵਿੱਚ ਵਰਡਸ ਲਿਖੇ ਆ, ਮੈਂ ਉਹਨਾਂ ਨੂੰ ਟਰਾਂਸਲੇਟ ਵੀ ਨਹੀਂ ਕਰਨਾ ਚਾਹੁੰਦਾ, ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਵੇ ਕਿ ਵੀ ਕੋਈ ਮਿਸਰੈਪਰੈਜ਼ੈਂਟੇਸ਼ਨ ਹੋਈ ਆ। ਤਾਂ ਮੈਂ ਆਪਣਾ ਜੱਜ ਤੇ ਜਿਹੜੇ ਉਹਨਾਂ ਨੇ ਜੋ ਗੱਲਾਂ ਕੀਤੀਆਂ, ਉਹਨਾਂ ਨੂੰ ਜੋ ਉਹਨਾਂ ਨੇ ਇੰਗਲਿਸ਼ ਦੇ ਵਿੱਚ ਲਿਖਿਆ ਵਾ, ਉਹਨੂੰ ਮੈਂ ਇੰਗਲਿਸ਼ ਦੇ ਵਿੱਚ ਹੀ ਪੜ੍ਹ ਦਿਆਂਗਾ, ਠੀਕ ਹੈ? ਔਰ ਮਾੜੀ ਮੋਟੀ ਟਰਾਂਸਲੇਸ਼ਨ ਜੇ ਤੁਸੀਂ ਕਰਨੀ ਚਾਹੋ, ਤੁਸੀਂ ਕਰ ਸਕਦੇ ਆ, ਪਰ ਮੈਂ ਆਪਣੇ ਵੱਲੋਂ ਉਹ ਇੰਗਲਿਸ਼ ਦੇ ਵਿੱਚ ਬੋਲਣਾ ਚਾਹੂੰਗਾ। ਸੋ ਮੈਂ ਥੋੜ੍ਹਾ ਜਿਹਾ ਉੱਥੋਂ ਰੀਡ ਕਰਦਾ ਹੈਗਾ ਕਿ ਜਿਹੜੇ ਜਸਟਿਸ ਰੈਨਵਿਕ ਨੇ, ਉਹਨਾਂ ਨੇ ਉਸ ਰੂਲਿੰਗ ਦੇ ਵਿੱਚ ਲਿਖਿਆ, "During the application, the defendant alleged 47 grounds. Earlier submissions included that court is a crook." So ਮੈਂ allegation ਲਗਾਇਆ that court is a crook, con artist and bullshit master. Defendant called three witnesses during the application in addition to his testimony. Prosecutor did not call any evidence and did not cross examine the defendant. ਇੱਥੇ ਮੈਂ ਮਾੜਾ ਜਿਹਾ ਐਕਸਪਲੇਨ ਕਰ ਸਕਦਾ ਗੁਰਜੀਤ ਜੀ ਕਿ ਜਦੋਂ ਮੈਂ ਜੱਜ ਸਾਹਿਬ ਦੇ ਉੱਤੇ 47 ਐਲੀਗੇਸ਼ਨ ਲਾਏ ਤਾਂ ਜਿਹੜਾ ਪ੍ਰੋਸੀਕਿਊਟਰ ਸੀਗਾ, ਉਹਨੇ ਕੋਈ ਵੀ ਐਵੀਡੈਂਸ ਪੇਸ਼ ਨਹੀਂ ਕੀਤਾ। ਮੈਂ ਆਲਮੋਸਟ 5000 ਤੋਂ ਵੱਧ ਪੇਜਿਸ ਦੀਆਂ ਟਰਾਂਸਕ੍ਰਿਪਟਸ ਤੇ ਡਾਕੂਮੈਂਟਸ ਪੇਸ਼ ਕੀਤੇ ਜੋ ਕਿ ਪਹਿਲੋਂ ਵਾਪਰੇ ਸੀਗੇ। ਸੋ ਪ੍ਰੋਸੀਕਿਊਟਰ ਨੇ ਨਾ ਤਾਂ ਮੈਨੂੰ ਉਹਨਾਂ 47 ਐਲੀਗੇਸ਼ਨਸ ਦੇ ਉੱਤੇ ਕ੍ਰਾਸ ਐਗਜ਼ਾਮਿਨ ਕੀਤਾ। ਕਿਉਂ? ਕਿਉਂਕਿ ਮੈਂ ਹਰ ਚੀਜ਼, ਹੁਣ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਸ਼ੁਰੂ ਕੀਤਾ ਕਿ ਜੇ ਮੈਂ ਜੱਜ ਸਾਹਿਬ ਦੀ ਰੂਲਿੰਗ ਬਾਰੇ ਗੱਲ ਕਰੂੰਗਾ ਤਾਂ ਮੈਂ ਉਹਨਾਂ ਦੀ ਰੂਲਿੰਗ ਹੀ ਬੋਲੂੰਗਾ ਰੈਦਰ ਦੈਨ ਕਿ ਮੈਂ ਆਪ ਹੀ ਆਪਣੇ ਆਪ ਕਰਦਾ ਹਾਂ। ਮੈਂ ਥੋੜ੍ਹਾ ਜਿਹਾ ਆਪਣੇ, ਕਿਉਂਕਿ ਦਰਸ਼ਕ ਬਹੁਤ ਸਾਰੇ ਪੰਜਾਬੀ ਹੈ ਤੇ ਮੈਂ ਨਾਲ ਐਕਸਪਲੇਨ ਕਰੀ ਜਾਂਦਾ, ਪਰ ਮੈਂ ਉਹਦੀ ਪੂਰੀ ਜਿਹੜੇ ਵਰਡਸ ਹੈਗੇ ਆ ਜੱਜ ਸਾਹਿਬ ਦੇ, ਉਹ ਮੈਂ ਇੰਗਲਿਸ਼ ਦੇ ਵਿੱਚ ਜੋ ਉਹਨਾਂ ਨੇ ਲਿਖਿਆ ਉਹੀ ਪੜ੍ਹ ਰਿਹਾ। ਸੋ ਇਸ ਤਰ੍ਹਾਂ ਨਾ ਤਾਂ ਮੈਨੂੰ ਉਹਨਾਂ ਨੇ ਕੋਈ ਕ੍ਰਾਸ ਐਗਜ਼ਾਮਿਨ ਕਰ ਸਕੇ ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਉਹਨਾਂ ਨੂੰ ਕਾਫੀ ਵਾਰ ਕਿਹਾ ਕਿ ਮੈਨੂੰ ਤੁਸੀਂ ਕ੍ਰਾਸ ਐਗਜ਼ਾਮਿਨ ਕਰੋ ਜਿਹੜੇ ਮੈਂ ਐਲੀਗੇਸ਼ਨ ਲਾ ਰਿਹਾ, ਪਰ ਨਾ ਉਹਨਾਂ ਕੋਈ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ, ਨਾ ਹੀ ਉਹ ਕੋਈ ਐਵੀਡੈਂਸ ਪੇਸ਼ ਕਰ ਸਕੇ। ਸੋ ਇਸ ਦੇ ਨਾਲ ਨਾਲ ਜੱਜ ਸਾਹਿਬ ਨੇ ਮੰਨਿਆ ਕਿ ਜਿਹੜਾ ਐਵੀਡੈਂਸ ਆ ਉਹ ਐਸਟੈਬਲਿਸ਼ ਕਰਦਾ ਹੈ ਕਿ there is a apprehension of bias, ਮਤਲਬ ਕਿ ਜੱਜ ਸਾਹਿਬ ਬਾਇਸਡ ਸੀਗੇ। ਇਹ ਮੈਂ ਕੇਸ ਫਾਈਲ ਕੀਤਾ ਔਰ ਉਹ ਕੇਸ ਅਲਟੀਮੇਟਲੀ ਉਹਨਾਂ ਨੇ ਮੰਨਿਆ। ਔਰ ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ? ਉਹ ਕਹਿੰਦੇ, "I found the defendant's witnesses to be genuine during their testimony. Miss Gill complained of court's facial expressions to establish her perception of bias against the defendant. I am ill-equipped to monitor these or to rebut this evidence. If I was smirking or making any expression that showed a closed mind, I am unaware of them. I apologize. Facial expressions can legitimate give to a reasonable apprehension of bias." His Honor Justice Renwick also wrote in the ruling, "Most compelling, however, was the defendant's testimony." And he said, Mr. Kumar, ਕਿਉਂਕਿ ਮੇਰਾ ਸਰਨੇਮ ਜਿਹੜਾ ਉੱਥੇ ਸੀਗਾ ਉਹ ਕੁਮਾਰ ਸੀਗਾ, "Mr. Kumar is a thoughtful, articulate witness.
This witness was also candid, transparent, respecting his perceptions. Mr. Kumar alleged I have shown bias against him on several occasions. He has marshaled transcripts and comments from the court to establish some of the claims. He has been quick to admit his own faults also. I can't easily dismiss his evidence as motivated by ill will or malice. ਉਹਨਾਂ ਨੇ ਕਿਹਾ ਕਿ ਜਿਹੜਾ ਇਹਨੇ ਐਵੀਡੈਂਸ ਪੇਸ਼ ਕੀਤਾ ਹੈ, ਟਰਾਂਸਕ੍ਰਿਪਟ ਪੇਸ਼ ਕੀਤੀਆਂ, ਜਿਹੜਾ ਸਾਰਾ ਕੁਝ ਕੀਤਾ, ਉਹਨੂੰ ਮੈਂ ਡਿਸਕਾਰਡ ਨਹੀਂ ਕਰ ਸਕਦਾ। ਮੈਂ ਉਹਨੂੰ ਇਹ ਨਹੀਂ ਕਹਿ ਸਕਦਾ ਕਿ ਇਹਨੇ ਕੋਈ ਮੰਦੀ ਭਾਵਨਾ ਦੇ ਨਾਲ ਜੋ ਗੱਲ ਕੀਤੀ ਹੈ। ਔਰ ਉਹਨਾਂ ਕਿਹਾ ਕਿ after a careful consideration of all arguments made by the defendant and prosecution, I am granting application on the basis of cumulative effect of the following. ਸੋ ਉਹਨਾਂ ਨੇ ਕਿਹਾ ਕਿ ਜੋ ਵੀ ਮੈਂ ਉਹਨਾਂ ਨੂੰ ਆਰਗੂਮੈਂਟਸ ਦਿੱਤੀਆਂ ਤੇ ਜੋ ਮਟੀਰੀਅਲ ਜਿਹੜਾ ਸੀਗਾ ਜਾਂ ਆਰਗੂਮੈਂਟਸ ਕਰਾਊਨ ਨੇ ਦਿੱਤੀਆਂ, ਉਹਨੂੰ ਵੇਖਣ ਤੋਂ ਬਾਅਦ, ਸੁਣਨ ਤੋਂ ਬਾਅਦ ਮੈਂ ਜਿਹੜੀ ਐਪਲੀਕੇਸ਼ਨ ਜਿਹੜੀ ਮੈਂ ਲਾਈ ਸੀ ਕਿ ਜੱਜ ਬਾਇਸਡ ਹੈ, ਉਹਨੂੰ ਗ੍ਰਾਂਟ ਕਰਦਾ ਵਾਂ, ਉਹਨੂੰ ਐਕਸੈਪਟ ਕਰਦਾ। ਔਰ ਉਹਨਾਂ ਨੇ ਕਿਹਾ ਕਿ ਜਿਵੇਂ ਉਹਨਾਂ ਨੇ ਬਹੁਤ ਸਾਰੇ ਪੁਆਇੰਟਸ ਲਿਖੇ ਜਿਹੜੇ ਸ਼ੋਅ ਕਰਦੇ ਆ ਕਿ ਉਹ ਬਾਇਸਡ ਆ, ਪਰ ਮੈਂ ਕੁਝ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਪੁਆਇੰਟਸ ਦੱਸਾਂਗਾ ਕਿਉਂਕਿ ਨਹੀਂ ਤਾਂ ਇੰਟਰਵਿਊ ਲੰਬੀ ਹੋ ਜਾਊਗੀ। ਸੋ ਉਹਨਾਂ ਲਿਖਿਆ ਕਿ on at least one occasion I said that I accept Crown attorney at her words. ਮਤਲਬ ਕਿ ਉਹਨਾਂ ਨੇ ਕਿਹਾ ਕਿ ਮੈਂ ਤੇ ਕਰਾਊਨ ਅਟਾਰਨੀ ਨੂੰ, ਉਹਨਾਂ ਨੇ ਵੀ ਕਿਹਾ ਸੀਗਾ ਹੀਅਰਿੰਗ ਦੇ ਵਿੱਚ ਕਿ ਮੈਂ ਤੇ ਜੋ ਕਰਾਊਨ ਕਹਿੰਦਾ, ਕਰਾਊਨ ਅਟਾਰਨੀ ਦੇ ਵਰਡਸ ਤੇ ਜਾਂਦਾ, ਤੇ ਮੈਂ ਉਹਨਾਂ ਨੂੰ ਪੁਆਇੰਟ ਆਊਟ ਕੀਤਾ ਕਿ ਤੁਸੀਂ ਆਹ ਗੱਲ ਕਹੀ ਹੈ, ਸੋ ਮੇਰੇ ਇਸ ਕੋਰਟ ਦੇ ਵਿੱਚ ਬੋਲਣ ਦਾ ਫਿਰ ਕੀ ਫਾਇਦਾ ਵੀ ਜੇ ਤੁਸੀਂ ਗੱਲ ਕਰਾਊਨ ਅਟਾਰਨੀ ਦੀ ਸੁਣਨੀ ਆ। ਸੋ ਇਸ ਦੇ ਨਾਲ ਨਾਲ ਉਹਨਾਂ ਇਹ ਵੀ ਕਿਹਾ ਕਿ defendant, defendant means me, has proven that I have been imperfect in how I have handled things over past 28 months. I have agreed with the defendant. ਸੋ ਉਹਨਾਂ ਕਿਹਾ ਕਿ ਜਿਹੜਾ ਸੰਜੀਵ ਹੈ, ਉਹਨੇ ਪ੍ਰੂਵ ਕੀਤਾ ਕਿ 28 ਮਹੀਨਿਆਂ 'ਚ ਮੈਂ ਜਿਹੜੀਆਂ ਕੋਰਟ ਦੀਆਂ ਹੀਅਰਿੰਗਸ ਤੇ ਚੀਜ਼ਾਂ ਜਿਹੜੀਆਂ ਉਹ ਹੈਂਡਲ ਕਰਨ ਦੇ ਵਿੱਚ ਇੰਪਰਫੈਕਟ ਸੀ, ਮੈਂ ਪ੍ਰੋਪਰ ਨਹੀਂ ਸੀਗਾ, ਮੇਰੀਆਂ ਗਲਤੀਆਂ ਹੈਗੀਆਂ। ਸੋ ਉਹਨਾਂ ਨੇ ਇਹ ਵੀ ਕਿਹਾ ਕਿ defendant has complained about my conduct to Judicial Council, ਜਿਹੜੀ ਅੰਟੇਰੀਓ ਜੁਡੀਸ਼ੀਅਲ ਕਾਉਂਸਲ ਨੂੰ ਮੈਂ ਕੰਪਲੇਂਟ ਕੀਤੀ ਸੀ ਕਿ ਵੀ ਇਹ ਜੱਜ ਜਿਹੜਾ ਹੈਗਾ ਇਹ ਗਲਤ ਕਰ ਰਿਹਾ ਹੈਗਾ। ਐਂਡ ਉਹਦੇ ਨਾਲ ਨਾਲ ਉਹਨਾਂ ਇਹ ਵੀ ਕਿਹਾ ਕਿ defendant has demonstrated that pre-trial judge made several helpful suggestions that helped to move this matter along efficiently. This judicial conduct is markedly different from my own. This matter has gone for approximately 4 years and I have not done enough to focus the parties and conclude the matter.
sooner. ਸੋ ਉਹਨਾਂ ਆਪਣੀ ਇਹ ਵੀ ਗੱਲ ਮੰਨੀ ਕਿ 4 ਸਾਲ ਦੇ ਵਿੱਚ ਮੈਂ, ਮਤਲਬ 4 ਸਾਲ ਚੱਲੇ, ਪਰ ਮੈਂ ਇਹਨੂੰ ਕੇਸ ਨੂੰ ਪ੍ਰੋਪਰਲੀ ਸਾਰਿਆਂ ਨੂੰ ਫੋਕਸ ਨਹੀਂ ਕਰ ਸਕਿਆ, ਮੈਂ ਇਹਨੂੰ ਕਨਕਲੂਡ ਐਫੀਸ਼ੀਐਂਟਲੀ ਨਹੀਂ ਕਰ ਸਕਿਆ। ਔਰ ਉਹਨਾਂ ਨੇ ਇਹ ਵੀ ਮੰਨਿਆ that I have repeatedly stated on record that defendant did not faint or have a medical episode on December 5th, 2022. This alone detracts significantly from my judicial neutrality. It was a finding that I am not qualified nor required to make. ਸੋ ਉਹਨਾਂ ਨੇ ਇਹ ਵੀ ਗਲਤੀ ਆਪਣੀ ਮੰਨੀ ਕਿ ਜਦੋਂ ਮੈਂ ਕੋਰਟ ਦੇ ਵਿੱਚ ਜਦੋਂ ਲਗਾਤਾਰ ਹੀਅਰਿੰਗਸ ਫੁੱਲ ਡੇ ਚੱਲ ਰਹੀਆਂ ਸੀ, ਤੇ ਮੈਂ ਤੁਹਾਨੂੰ ਦੱਸਦਾ, ਮੈਂ ਡਾਇਬੈਟਿਕ ਵੀ ਹਾਂ, ਮੈਂ ਆਪਣਾ ਮੇਰਾ ਬਲੱਡ ਪ੍ਰੈਸ਼ਰ ਦੀ ਵੀ ਹੈ ਔਰ ਮੇਰਾ ਹਾਰਟ ਪ੍ਰੋਸੀਜਰ ਵੀ ਹੋਇਆ ਹੋਇਆ, ਮਤਲਬ ਕਿ ਮੇਰੇ ਹਾਰਟ ਦੇ ਵਿੱਚ ਦੋ ਸਟੈਂਟਸ ਵੀ ਪਏ ਹੋਏ ਆ। ਤੇ ਉਹਦੇ ਕਰਕੇ ਜਦੋਂ ਸਾਰਾ ਦਿਨ ਹੀਅਰਿੰਗ ਚੱਲੀ, ਮੈਂ ਸਾਰਾ ਦਿਨ ਬੋਲਦਾ ਰਿਹਾ ਤੇ ਸ਼ਾਮ ਨੂੰ ਮੈਂ ਬੇਹੋਸ਼ ਹੋ ਗਿਆ ਤੇ ਮੈਨੂੰ ਉਹਨਾਂ ਨੇ ਜਿਹੜਾ ਸੀਗਾ ਫਿਰ ਐਂਬੂਲੈਂਸ ਲੈ ਕੇ ਗਈ ਤੇ ਮੈਂ ਹਸਪੀਟਲ ਰਿਹਾ ਆਪਣਾ ਆਲਮੋਸਟ ਕਈ ਵੀਕਸ। ਤੇ ਜਦੋਂ ਮੈਂ ਵਾਪਸ ਹੀਅਰਿੰਗ 'ਚ ਆਇਆ ਤੇ ਜੱਜ ਕਹਿੰਦਾ ਕਿ ਨਹੀਂ, ਉਹ ਤੂੰ ਡਿੱਗਾ ਨਹੀਂ ਸੈਂ, ਉਹ ਤੂੰ ਫੇਂਟ ਨਹੀਂ ਸੈਂ ਹੋਇਆ। ਤੇ ਫਿਰ ਮੈਂ ਉਹਨੂੰ ਜੱਜ ਨੂੰ ਲਗਭਗ 1000 ਪੇਜਿਸ ਜਿਹੜੇ ਆਪਣਾ ਔਸਲਰ ਵਿਲੀਅਮ ਬਰੈਂਪਟਨ ਹਸਪੀਟਲ ਦੇ ਰੈਕੋਰਡ ਸੀਗੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਪੜ੍ਹ ਕੇ ਵੇਖ, ਆ ਉਹ ਝੂਠ ਬੋਲਦੇ ਪਏ ਆ ਜਿਹੜਾ 700, 800, 900 ਪੇਜ ਹੈ ਜਾਂ 1000 ਪੇਜ ਹੈ, ਜਿੰਨੇ ਵੀ ਸੀ, ਬਟ ਉਹ ਮੋਰ ਦੈਨ 700 ਪੇਜਿਸ ਸੀਗੇ ਤੇ ਮੈਂ ਉਹਨੂੰ ਦਿੱਤੇ। ਫਿਰ ਉਹਨੇ ਆਪਣੀ ਰੂਲਿੰਗਸ ਲਿਖਿਆ ਕਿ ਮੈਂ ਕੁਆਲੀਫਾਈਡ ਨਹੀਂ ਸੀ ਤੇ ਮੈਨੂੰ ਇਹ ਸਭ ਕੁਝ ਕਹਿਣਾ ਨਹੀਂ ਸੀ ਚਾਹੀਦਾ। ਸੋ ਹਾਲਾਂਕਿ ਉਹਨੇ ਹੋਰ ਬਹੁਤ ਸਾਰੀਆਂ ਗੱਲਾਂ ਲਿਖੀਆਂ ਔਰ ਕਿੰਨੀ ਵਾਰ ਉਹਨੇ ਮੇਰੇ ਤੋਂ ਮਾਫੀ ਮੰਗੀ, ਪਰ ਹੁਣ ਮੈਂ ਸਾਰੀਆਂ ਜਿੱਥੇ ਬੋਲੂੰਗਾ ਤਾਂ ਮੈਨੂੰ ਕਈ ਘੰਟੇ ਲੱਗ ਜਾਣਗੇ, ਕਿਉਂਕਿ ਜਿਹੜੀ ਉਹ ਹੀਅਰਿੰਗਸ ਹੋਈਆਂ, ਅੱਠ ਹੀਅਰਿੰਗਸ ਤਾਂ ਸਿਰਫ ਜੱਜ, ਸੱਤ ਹੀਅਰਿੰਗਸ ਤਾਂ ਜੱਜ ਦੇ ਉੱਤੇ ਹੋਈਆਂ ਤੇ ਉਹਨਾਂ ਦੇ ਵਿੱਚ ਜੱਜ ਨੇ ਜੋ ਕੁਝ ਆਪਣੀਆਂ ਗਲਤੀਆਂ ਮੰਨੀਆਂ, ਉਹ ਬਹੁਤ ਲੰਬਾ ਚੌੜਾ, ਕਿਸੇ ਵੇਲੇ ਉੱਤੇ ਉਹ ਆਪਣਾ ਮੈਨੂੰ ਲੱਗਦਾ ਕਿ ਵੈਬ ਸੀਰੀਜ਼ ਬਣਾਉਣੀ ਪੈਣੀ ਹੈ, but I don't know. ਸੋ ਇਹ ਪਹਿਲਾ ਪਾਰਟ ਜਿਹੜਾ ਸੀਗਾ, ਇਹ ਸੀ ਕਿ ਜੱਜ ਨੇ ਆਪਣੇ ਆਪ ਨੂੰ ਰਿਕਿਊਜ਼ ਕੀਤਾ, ਆਪਣੇ ਖਿਲਾਫ ਫੈਸਲਾ ਕੀਤਾ ਔਰ ਮੇਰੇ ਕੋਲ ਕੋਈ ਲਾਇਰ ਨਹੀਂ ਸੀਗਾ ਔਰ ਮੈਂ ਪੂਰੇ 7 ਦਿਨ ਸਵੇਰ ਤੋਂ ਸ਼ਾਮ ਤੱਕ ਹੀਅਰਿੰਗਸ ਵਿੱਚ ਬੋਲਦਾ ਰਿਹਾ ਤੇ ਜਦੋਂ ਕਰਾਊਨ ਦੀ ਵਾਰੀ ਆਈ ਤੇ ਉਹਨੇ ਇੱਕ ਨਾ ਕੁਐਸਚਨ ਪੁੱਛਿਆ, ਨਾ ਇੱਕ ਅੱਖਰ ਬੋਲਿਆ। ਸੋ ਕਿਉਂਕਿ ਮੈਂ ਸਾਰਾ ਕੁਝ ਐਵੀਡੈਂਸ ਦੇ ਬੇਸ ਦੇ ਉੱਤੇ ਕੀਤਾ ਸੀਗਾ। ਜਿਹੜੀ ਦੂਸਰੀ interesting part of the story ਹੈ ਕਿ ਜਿੰਨੀ ਦੇਰ ਤੱਕ ਤਾਂ ਮੇਰੇ ਕੋਲ ਵਕੀਲ ਸੀਗਾ, ਉਨੀ ਦੇਰ ਤੱਕ ਤਾਂ ਕਰਾਊਨ ਦਾ ਕੰਡਕਟ ਠੀਕ ਸੀਗਾ, ਪਰ ਜਦੋਂ ਮੇਰਾ ਵਕੀਲ ਹਟ ਗਿਆ, ਠੀਕ ਹੈ, ਕਈ ਵਾਰੀ ਕਿਉਂਕਿ ਉਹ ਇੱਕ ਅਲੱਗ ਸਟੋਰੀ ਹੈ, ਮੈਂ ਹੁਣ ਅੱਜ ਉਸ ਸਟੋਰੀ ਨੂੰ, ਵਕੀਲ ਦੀ ਸਟੋਰੀ ਨੂੰ ਇਹਦੇ 'ਚ ਨਹੀਂ ਡਿਸਕਸ ਕਰਨਾ ਚਾਹੁੰਦਾ ਕਿਉਂਕਿ ਉਹਦੇ ਲਈ ਅਲੱਗ ਟਾਈਮ ਚਾਹੀਦਾ। ਸੋ ਉਹ ਵਕੀਲ ਜਦੋਂ ਹਟ ਗਿਆ, ਠੀਕ ਹੈ, ਤਾਂ ਉਸ ਤੋਂ ਬਾਅਦ ਕਰਾਊਨ ਨੇ ਮੈਨੂੰ ਕਦੀ ਵੀ ਐਜ਼ ਅ ਸੈਲਫ ਰੈਪਰੈਜ਼ੈਂਟਡ ਨਾ ਮੇਰੀ ਕੋਈ ਗੱਲ ਸੁਣੀ, ਨਾ ਮੇਰੇ ਜਾਂ ਜਦੋਂ ਮੈਂ ਉਹਨੂੰ ਲੈਟਰਸ ਭੇਜਦਾ ਸਾਂ ਕਿ ਮੈਨੂੰ ਮੇਰਾ ਡਿਸਕਲੋਜ਼ਰ ਦਿਓ, ਮੈਨੂੰ ਕੋਈ ਡਾਕੂਮੈਂਟਸ ਦਿਓ, ਜਿਹੜਾ ਜੋ ਵੀ ਮੇਰੇ ਖਿਲਾਫ ਮੇਰੇ, ਕਿਉਂਕਿ ਉਹ ਮੇਰਾ ਰਾਈਟ ਹੈਗਾ, ਉਹ ਮੈਨੂੰ ਦਿਓ, ਉਹਨੇ ਮੈਨੂੰ ਕਦੀ ਜਵਾਬ ਹੀ ਨਹੀਂ ਦਿੱਤਾ, ਠੀਕ ਹੈ। ਔਰ ਜਦੋਂ ਐਂਡ ਆ ਗਿਆ ਤੇ ਮੈਂ ਉਹਨੂੰ ਕਿਹਾ ਕਿ ਵੀ ਤੂੰ ਮੈਨੂੰ ਮੇਰਾ ਕੋਈ ਡਾਕੂਮੈਂਟ ਨਹੀਂ ਦੇ ਰਹੀ, ਹੁਣ ਮੈਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਉਣ ਲੱਗਾ ਕਿ ਵੀ ਤੂੰ ਮੇਰੇ ਨਾਲ ਆਹ ਗਲਤ ਕਰ ਰਹੀ ਹੈਗੀ ਆ ਤੇ ਮੇਰੇ ਕੋਲ ਕੋਈ ਡਾਕੂਮੈਂਟ ਨਹੀਂ ਹੈ ਤੇ ਮੈਂ ਕੀ ਕਰਾਂ। ਸੋ ਜਦੋਂ ਮੈਂ ਆਹ ਗੱਲ ਕੀਤੀ ਤੇ ਫਿਰ ਉਹ ਆਪਣਾ ਉਹਨੇ ਮਾੜੀ ਮੋਟੀ ਹਿਲਜੁਲ ਕਰਨੀ ਸ਼ੁਰੂ ਕੀਤੀ ਤੇ ਉਹਦੇ ਬਾਵਜੂਦ ਵੀ ਉਹਨੇ ਜੱਜ ਨੂੰ ਝੂਠ ਹੀ ਬੋਲਿਆ ਕਿ ਮੈਂ ਆਹ ਡਾਕੂਮੈਂਟ ਦੇਤਾ, ਆਹ ਦੇਤਾ, ਆਹ ਦੇਤਾ। ਤੇ ਜਦੋਂ ਹੀਅਰਿੰਗਸ ਹੋਈਆਂ, ਮੈਂ ਉਹਨੂੰ ਚੈਲੰਜ ਕੀਤਾ ਕਿ ਆਹ ਵੀ ਨਹੀਂ ਤੂੰ ਦਿੱਤਾ, ਆਹ ਵੀ ਨਹੀਂ ਤੂੰ ਦਿੱਤਾ, ਆਹ ਵੀ ਨਹੀਂ ਤੂੰ ਦਿੱਤਾ, ਆਹ ਵੀ ਨਹੀਂ ਤੂੰ ਦਿੱਤਾ। ਤਾਂ ਫਿਰ ਉਹ ਆਪਣਾ ਜਿਹੜਾ ਹੈਗਾ, ਔਰ ਉਹਦੇ ਨਾਲ ਨਾਲ ਉਹਨੇ ਮੈਨੂੰ ਬਹੁਤ ਸਾਰੀਆਂ ਚੀਜ਼ਾਂ 'ਚ ਹਰਾਸ ਕਰਨ ਦੀ ਕੋਸ਼ਿਸ਼ ਕੀਤੀ। ਉਹ ਵੀ ਇੱਕ ਬਹੁਤ ਵੱਡੀ ਸਟੋਰੀ ਹੈ, ਮੈਂ ਉਹਦੇ 'ਤੇ 10 ਘੰਟੇ ਬੋਲ ਸਕਦਾ, ਪਰ ਟਾਈਮ ਦੀ ਆਪਣਾ ਹਮੇਸ਼ਾ ਧਿਆਨ ਰੱਖਣਾ ਪੈਂਦਾ। ਫਿਰ ਮੈਂ ਉਹਦੇ 'ਤੇ ਕੇਸ ਕੀਤਾ ਕਰਾਊਨ ਦੇ ਉੱਤੇ ਕਿ ਵੀ ਇਹਨੂੰ ਰਿਮੂਵ ਕੀਤਾ ਜਾਵੇ, ਕਿਉਂਕਿ Crown attorney is just not Crown attorney. ਉਹਦਾ ਸੈਕਿੰਡ ਨਾਮ ਕੈਨੇਡਾ 'ਚ ਹੁੰਦਾ ਮਿਨਿਸਟਰ ਆਫ ਜਸਟਿਸ ਵੀ ਉਹਨੂੰ ਕਹਿੰਦੇ ਆ। ਉਹਦਾ ਕੰਮ ਇਹ ਨਹੀਂ ਆ ਕਿ ਕਿਸੇ ਨੂੰ ਕਨਵਿਕਟ ਕਰਨਾ, ਉਹਦਾ ਕੰਮ ਇਹ ਹੈ ਕਿ ਕੋਰਟ ਨੂੰ ਹੈਲਪ ਕਰਨਾ ਕਿ ਇਨਸਾਫ ਹੋਵੇ। ਸੋ ਉਹ ਮਿਨਿਸਟਰ ਆਫ ਜਸਟਿਸ ਵੀ ਆ। ਸੋ ਉਸ ਗਰਾਊਂਡ ਦੇ ਉੱਤੇ ਕਿ ਉਹ ਮਲੇਸ਼ੀਅਸਲੀ ਮੈਨੂੰ ਪ੍ਰੋਸੀਕਿਊਟ ਕਰ ਰਹੀ ਹੈ ਤੇ ਸਾਰੀਆਂ ਚੀਜ਼ਾਂ ਕਰ ਰਹੀ ਹੈ ਤੇ ਮੈਨੂੰ ਕੋਈ ਵੀ ਆਪਣਾ ਉਹਨੇ ਕਦੀ ਐਵੀਡੈਂਸ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਉਸ ਉੱਤੇ ਵੀ ਜਦੋਂ ਮੈਂ ਕੇਸ ਕੀਤਾ ਤੇ ਗੁਰਜੀਤ ਜੀ, ਉਹ ਕੇਸ ਦੇ ਵਿੱਚ ਮੈਂ ਲਗਭਗ ਉਹਦੇ ਤੇ 100 ਤੋਂ ਉੱਪਰ ਵੱਧ ਐਲੀਗੇਸ਼ਨ ਲਾਏ, ਲਗਭਗ 4-5 ਹਜ਼ਾਰ ਪੇਜਿਸ ਐਵੀਡੈਂਸ ਦੇ ਮੈਂ ਕੋਰਟ ਅੱਗੇ ਪੇਸ਼ ਕੀਤੇ। ਤੇ ਜਦੋਂ ਜੱਜ ਜਿਹੜੇ ਸੀਗੇ ਪਹਿਲੇ ਹਟ ਗਏ, ਤਾਂ ਫਿਰ ਜਿਹੜੇ ਇਹਨੂੰ ਕਹਿੰਦੇ ਸੈਂਟਰਲ ਵੈਸਟ ਰੀਜਨ ਦੇ ਜੱਜਾਂ ਦੇ ਜੱਜ, ਸੀਨੀਅਰ ਰੀਜਨਲ ਜੱਜ ਜਸਟਿਸ ਐਂਥਨੀ ਆਏ। ਉਹਨਾਂ ਨੇ ਆ ਕੇ ਫਿਰ ਆਪਣਾ ਪ੍ਰੋਸੀਡਿੰਗਸ ਕੀਤੀਆਂ ਤੇ ਉਹਨਾਂ ਨੇ ਤੈਅ ਕਰਤਾ, ਮੈਂ ਐਪਲੀਕੇਸ਼ਨ ਪਹਿਲਾਂ ਲਾਈ ਹੋਈ ਸੀਗੀ, ਤੇ ਉਹ ਕਹਿੰਦੇ ਵੀ ਸਭ ਤੋਂ ਪਹਿਲਾਂ ਐਪਲੀਕੇਸ਼ਨ ਤੁਹਾਡੀ ਆਪਾਂ ਸੁਣਾਂਗੇ ਕਿ ਜਿਹੜਾ ਕਰਾਊਨ ਨੂੰ ਰਿਮੂਵ ਕਰਨਾ ਵਾ, ਕਿਉਂਕਿ ਜੋ ਤੁਸੀਂ ਅਲੈਜ ਕਰਦੇ ਆ ਕਿ ਉਹਦਾ ਆਪਣਾ ਉਹਨੇ ਰੋਂਗ ਕੰਡਕਟ ਕੀਤਾ ਜਾਂ ਉਹਨੇ ਇੱਕ ਓਥ ਆਫ ਕਰਾਊਨ ਅਟਾਰਨੀ ਹੁੰਦੀ ਆ, ਉਹਨੂੰ ਉਹਨੇ ਵਾਇਲੇਟ ਕੀਤਾ। ਸੋ ਉਹਨਾਂ ਨੇ ਕਿਹਾ ਕਿ ਆਪਾਂ ਉਹ ਸੁਣਾਂਗੇ। ਤੇ ਜਦੋਂ ਸੁਣਨੀ ਸੀਗੀ ਤੇ ਆਪਣਾ ਕੁਝ ਹਫ਼ਤੇ ਪਹਿਲਾਂ ਕਰਾਊਨ ਨੂੰ ਡਾਇਰੈਕਟਰ ਆਫ ਕਰਾਊਨ ਅਫੇਅਰਸ ਨੇ ਰਿਮੂਵ ਕਰਤਾ। ਇਹਦਾ ਮਤਲਬ ਕੀ ਹੋਇਆ ਕਿ ਜੋ ਮੈਂ ਐਪਲੀਕੇਸ਼ਨ ਲਾਈ ਸੀ, ਉਹ ਐਪਲੀਕੇਸ਼ਨ, ਗੁਰਜੀਤ ਜੀ, ਕਦੀ ਸੁਣੀ ਨਹੀਂ ਗਈ, ਪਰ ਉਹਦੇ ਤੇ ਐਕਸ਼ਨ ਹੋਇਆ ਤੇ ਉਹਨੂੰ ਰਿਮੂਵ ਕਰਤਾ ਗਿਆ। ਸੋ ਫਿਰ ਤੀਸਰਾ ਜਿਹੜਾ ਪਾਰਟ ਇਸ ਕੇਸ ਦਾ ਹੈਗਾ ਕਿ ਜਦੋਂ ਨਵੇਂ ਜੱਜ ਆਏ ਤੇ ਉਹਨਾਂ ਨੇ ਆਪਣਾ ਚਾਰਜਿਸ ਜਿਹੜੇ ਆ ਸਟੇ ਕਰਤੇ। ਹਲੇ ਉਹ ਚਾਰਜਿਸ ਦੇ ਕੀ, ਕਿਉਂ ਉਹਨਾਂ ਨੇ ਸਟੇ ਕੀਤੇ, ਉਹ ਕਹਿੰਦੇ ਕਿ ਮੈਂ ਉਹ ਰੀਜ਼ਨ ਆਪਣਾ ਇੱਕ ਮਹੀਨੇ 'ਚ ਤੁਹਾਨੂੰ ਲਿਖਤੀ ਭੇਜਾਂਗੀ, ਪਰ ਮੈਂ ਚਾਰਜਿਸ ਸਟੇ ਕਰ ਰਹੀ ਹਾਂ। ਹਲੇ ਉਹ ਰੀਜ਼ਨ ਮੈਨੂੰ ਨਹੀਂ ਮਿਲੇ, ਪਰ ਜਦੋਂ ਮਿਲਣਗੇ ਮੈਂ ਉਹ ਵੀ ਕਿਸੇ ਵੇਲੇ ਡਿਸਕਸ ਕਰਾਂਗਾ। ਪਰ ਇਸ ਤੋਂ ਪਹਿਲੋਂ ਕਿ ਮੇਰੇ ਚਾਰਜਿਸ ਖਤਮ ਹੋਏ ਸੀਗੇ, ਮੈਂ ਆਲਰੇਡੀ ਇਹ ਜਾਣਦਾ ਸੀਗਾ ਕਿ ਪੁਲਿਸ ਨੇ ਮਿਸਕੰਡਕਟ ਕੀਤਾ, ਕਿਉਂਕਿ ਪੁਲਿਸ ਦੇ ਉੱਤੇ ਮੈਂ ਇੱਕ ਕੋਰਟ ਕੇਸ ਇਹ ਵੀ ਕੀਤਾ ਕਿ ਉਹਨਾਂ ਨੇ ਐਵੀਡੈਂਸ ਡਿਸਟਰੋਏ ਕੀਤਾ, ਠੀਕ ਹੈ। ਤੇ ਮੈਂ ਕੋਰਟ ਦੀ ਹੀਅਰਿੰਗ ਦੇ ਲਈ ਅੱਠ ਪੁਲਿਸ ਆਫੀਸਰ ਜਿਹੜੇ ਇਨਵੋਲਵ ਸੀਗੇ ਇਨਵੈਸਟੀਗੇਸ਼ਨ, ਉਹਨਾਂ ਨੂੰ ਸਬਪੀਨਾ ਕੀਤਾ ਔਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਾਂਗਾ ਤੇ ਸਾਬਤ ਕਰਾਂਗਾ ਕਿ ਆਪਣਾ ਐਵੀਡੈਂਸ ਡਿਸਟਰੋਏ ਹੋਇਆ ਹੈਗਾ। ਪਰ ਜਿਸ ਦਿਨ ਉਹਨਾਂ ਦੀ ਹੀਅਰਿੰਗ ਸੀ, ਜਦੋਂ ਉਹਨਾਂ ਨੂੰ ਮੈਂ ਕ੍ਰਾਸ ਐਗਜ਼ਾਮਿਨ ਕਰਨਾ ਸੀ, ਉਸ ਦਿਨ ਜਿਹੜੇ ਆਨਰੇਬਲ ਜੱਜ ਸੀਗੇ, ਨਵੇਂ ਜੱਜ ਆਏ ਸੀ, ਜਸਟਿਸ ਮੇਬਲ ਲਾਏ, ਉਹਨਾਂ ਨੇ ਮੇਰੇ ਚਾਰਜਿਸ ਹੀ ਰੋਕ ਲਾਤੀ। ਇਸ ਕਰਕੇ ਉਹ ਬਾਕੀ ਜਿਹੜੀਆਂ ਹੀਅਰਿੰਗ ਸੀਗੀਆਂ, ਉਹ ਆਪਣੇ ਆਪ ਖਤਮ ਹੋ ਗਈਆਂ। ਹਾਲਾਂਕਿ ਮੈਂ ਇਹਨਾਂ ਤੇ ਲਗਭਗ 13 ਐਪਲੀਕੇਸ਼ਨਸ ਲਾਈਆਂ ਸੀਗੀਆਂ ਵਿਦ ਡਿਫਰੈਂਟ ਪ੍ਰੂਫਸ ਔਰ ਡਿਫਰੈਂਟ ਐਪਲੀਕੇਸ਼ਨ ਸੀਗੀਆਂ। ਉਹ ਸਾਰੀਆਂ ਖਤਮ ਆਪੇ ਹੋ ਗਈਆਂ ਕਿਉਂਕਿ ਕੇਸ ਹੀ ਖਤਮ ਹੋ ਗਿਆ। ਸੋ ਮੈਂ ਹੁਣ ਪੁਲਿਸ ਨੂੰ ਸਿਊ ਕੀਤਾ ਹੈਗਾ, ਜਿਹੜੀ ਪੀਲ ਪੁਲਿਸ ਤੇ ਉਹਦੇ ਨਾਲ ਜਿਹੜਾ ਪੁਲਿਸ ਆਫੀਸਰ ਥਾਮਸਨ ਆ, ਮੈਂ ਉਹਨਾਂ ਨੂੰ 65 ਮਿਲੀਅਨ ਡਾਲਰ ਅਪਰੋਕਸੀਮੇਟਲੀ ਲਈ ਸਿਊ ਕੀਤਾ, ਕਿਉਂਕਿ ਉਹਨਾਂ ਨੇ ਮੇਰੇ ਦੋ ਸਕੂਲ ਡਿਸਟਰੋਏ ਕਰਤੇ। ਉਹਨਾਂ ਨੇ ਮੇਰੀ ਲਾਈਫ ਦੇ ਜਿਹੜੀ ਹੈਗੀ ਆ ਡਿਸਕ੍ਰਾਈਬ ਕੀਤੀ। ਥੈਂਕਫੁਲ ਮੇਰਾ ਪਰਿਵਾਰ ਮੇਰੇ ਨਾਲ ਆ, ਮੇਰੀ ਵਾਈਫ ਮੇਰੇ ਨਾਲ ਆ, ਠੀਕ ਹੈ। ਇਹਨਾਂ ਹਾਲਾਤਾਂ 'ਚ ਕਈ ਵਾਰੀ ਪਰਿਵਾਰ ਟੁੱਟ ਜਾਂਦੇ ਆ, ਸਾਰਾ ਕੁਝ ਜਿਹੜਾ ਹੋ ਜਾਂਦਾ। ਔਰ ਮੈਂ ਟੂ ਬੀ ਵੈਰੀ ਓਨੈਸਟ ਉਹਨੂੰ ਪੁਲਿਸ ਆਫੀਸਰ ਨੂੰ ਜਦੋਂ ਉਹਨੇ ਮੈਨੂੰ ਚਾਰਜ ਕੀਤਾ, ਮੈਂ ਉਹਨੂੰ ਮਤਲਬ ਨਿਊਮਰਸ ਟਾਈਮ ਮੈਂ ਉਹਨੂੰ ਰਿਕੁਐਸਟ ਕੀਤੀ ਕਿ ਮੈਨੂੰ ਤੂੰ ਚਾਰਜ ਨਾ ਕਰ, ਤੂੰ ਮੈਨੂੰ ਐਟਲੀਸਟ ਸਕੂਲ ਦੇ ਵਿੱਚ ਕੈਮਰੇ ਆ, 150 ਕੈਮਰੇ ਆ, ਤੂੰ ਇੱਕ ਵਾਰੀ ਉਹਨਾਂ ਦੀ ਫੁਟੇਜ ਚੈੱਕ ਕਰ ਲਾ, ਰਾਈਟ? ਤੇ ਉਹਨੇ ਕੋਈ ਚੈੱਕ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਸਿੰਪਲੀ ਚਾਰਜ ਕਰਤਾ। ਬਾਅਦ ਦੇ ਵਿੱਚ ਉਹ ਫੁਟੇਜ ਇਹਨਾਂ ਨੇ ਕੁਛ ਹਿੱਸਾ ਜਿਹੜਾ ਹੈਗਾ, ਕੁਛ ਜਿਹੜੀ ਇੰਪੋਰਟੈਂਟ ਫੁਟੇਜ ਸੀਗੀ, ਇਹਨਾਂ ਨੇ ਚੁੱਕੀ ਨਹੀਂ, ਠੀਕ ਹੈ। ਕੁਛ ਇਹ 4 ਸਾਲ ਕਲੇਮ ਕਰਦੇ ਰਹੇ ਕਿ ਉਹ ਜਿਹੜੀ ਬਾਕੀ ਫੁਟੇਜ ਆ, ਉਹ ਸਾਡੇ ਕੋਲ ਹੈ ਨਹੀਂ ਗੀ, ਠੀਕ ਹੈ। ਤੇ ਸੋ ਇਹ ਸਾਰਾ ਕੁਝ ਜਿਹੜਾ ਹੈਗਾ ਵਾ ਵਾਪਰਿਆ। ਮੈਂ ਤੁਹਾਨੂੰ ਇਹ ਬਹੁਤ ਹੀ ਜਿਹੜੇ ਥੋੜੇ ਸ਼ਬਦਾਂ ਦੇ ਵਿੱਚ ਇਹ ਕਹਾਣੀ ਜਿਹੜੀ ਹੈਗੀ ਹੈ 4 ਸਾਲ ਦੀ ਆ, ਇਹਦੇ ਤੇ ਇਹਦੀ ਹਰ ਕੋਰਟ ਹੀਅਰਿੰਗ ਜਿਹੜੀ ਹੋਈ, ਉਹਦੇ ਤੇ ਇੱਕ ਐਪੀਸੋਡ ਬਣ ਸਕਦਾ, ਠੀਕ ਹੈ। ਪਰ ਮੈਂ ਤੁਹਾਨੂੰ ਬਰੀਫਲੀ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਬਈ ਬੜਾ ਹੀ ਡਿਫਿਕਲਟ ਸੀਗਾ।
ਸਾਰੀਆਂ ਸ਼ਕਤੀਆਂ ਮੇਰੇ ਖਿਲਾਫ ਸੀ, ਪੁਲਿਸ ਮੇਰੇ ਖਿਲਾਫ ਸੀ, ਕੋਰਟ ਮੇਰੇ ਖਿਲਾਫ ਸੀ, ਕਰਾਊਨ ਅਟਾਰਨੀ ਮੇਰੇ ਖਿਲਾਫ ਸੀ ਐਂਡ ਵਕੀਲ ਜਿਹੜੇ ਸੀਗੇ ਉਹਨਾਂ ਮੈਨੂੰ ਲੁੱਟਿਆ ਬੇਸਿਕਲੀ, ਤੇ ਨਾਲ ਉਹ ਚਾਹੁੰਦੇ ਸੀ ਕਿ ਮੈਂ ਕਿਸੇ ਕਿਸਮ ਦਾ, ਮਤਲਬ ਮੈਂ ਹਾਲੇ ਵਕੀਲਾਂ ਦੀ ਗੱਲ ਬਾਅਦ ਚ ਕਰੂੰਗਾ, ਠੀਕ ਹੈ, ਪਰ all is well that ends well. ਤੁਸੀਂ ਹੋਰ ਕੁਐਸਚਨ ਪੁੱਛਣੇ ਪੁੱਛੋ।
ਮੈਂ ਵੀ ਪੁੱਛਣ ਲੱਗੀ ਸੀ ਕਿ ਜਦੋਂ ਤੁਹਾਡੇ ਵਕੀਲ ਵੀ ਹਟ ਗਏ ਸੀਗੇ ਪਿੱਛੇ, ਤਾਂ ਤੁਸੀਂ ਆਪਣਾ ਕੇਸ ਲੜਨ ਦਾ ਫੈਸਲਾ ਖੁਦ ਲਿਆ ਕਿ ਮੈਂ ਖੁਦ ਕੇਸ ਲੜੂੰਗਾ। ਤਾਂ ਇੰਨੀ ਸ਼ਕਤੀ ਤੁਹਾਡੇ 'ਚ, ਇੰਨੀ ਪਾਵਰ ਕਿੱਥੋਂ ਆਈ? ਕਿਹਦੀ ਸਪੋਰਟ ਸੀਗੀ ਤੁਹਾਡੇ ਪਿੱਛੇ? ਕਿ ਫੈਮਿਲੀ ਦੀ, ਤੁਹਾਡੇ ਫਰੈਂਡਸ ਦੀ, ਕਿਹਨਾਂ ਨੇ ਤੁਹਾਨੂੰ ਮੋਟੀਵੇਟ ਕੀਤਾ?
ਸਭ ਤੋਂ ਵੱਡੀ ਸ਼ਕਤੀ ਤੁਸੀਂ ਇਹ ਦੇਖ ਸਕਦੇ ਆ, ਆਹ ਲੱਗੀ ਹੋਈ ਫੋਟੋ ਮੇਰੇ ਘਰ ਦੇ ਵਿੱਚ, ਠੀਕ ਆ। ਹਾਲਾਂਕਿ ਆਪਾਂ ਕੋਈ ਮੂਰਤੀ ਪੂਜਾ ਦੇ ਨਹੀਂ ਕਰਦੇ, ਤੁਸੀਂ ਦੇਖੋ ਆਪਾਂ ਕੋਈ ਇੱਥੇ ਹਾਰ ਨਹੀਂ ਪਾਏ, ਕੋਈ ਆਪਣਾ ਇਹਨਾਂ ਦੀ ਗੁਰੂ ਜੀ ਦੀ ਪੂਜਾ ਨਹੀਂ ਕਰਦੇ, ਪਰ ਸ਼ਕਤੀ ਜਿਹੜੀ ਹੈ ਤੁਹਾਨੂੰ ਵਾਹਿਗੁਰੂ ਦਿੰਦਾ, ਸ਼ਕਤੀ ਤੁਹਾਨੂੰ ਨੇਚਰ ਦਿੰਦੀ ਹੈ, ਠੀਕ ਹੈ। ਆਫ ਕੋਰਸ ਮੇਰੇ ਕੋਲ ਸਾਥ ਮੇਰੇ ਫੈਮਿਲੀ ਦਾ ਸੀਗਾ, ਮੇਰੇ ਦੋਸਤਾਂ ਦਾ ਵੀ ਸੀਗਾ, ਠੀਕ ਹੈ, ਪਰ ਉਹ ਜਿਹੜਾ ਸ਼ਕਤੀ ਹੁੰਦੀ ਹੈ ਨਾ, ਵਾਹਿਗੁਰੂ ਤੁਹਾਨੂੰ ਦਿੰਦਾ, ਤੇ ਉਹਦੇ ਅੱਗੇ ਤੁਸੀਂ ਕੁਝ ਨਹੀਂ ਕਰ ਸਕਦੇ।
ਮਤਲਬ ਬਹੁਤ ਸਾਰੇ ਅਪਸ ਐਂਡ ਡਾਊਨ ਤੁਹਾਨੂੰ ਦੇਖਣੇ ਪਏ ਨੇ 4 ਸਾਲਾਂ ਦੇ ਵਿੱਚ। ਤੇ ਇੱਥੇ ਗੱਲ ਕਰੀਏ ਓਪੋਜੀਸ਼ਨ ਦੀ, ਜਿਨ੍ਹਾਂ ਨੇ ਤੁਹਾਡੇ ਖਿਲਾਫ ਜਿਹੜਾ ਕੇਸ ਕੀਤਾ ਸੀਗਾ, ਤਾਂ ਉਹਨਾਂ ਦੀ ਫੈਮਿਲੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਕੁਝ ਉਹਦੇ ਬਾਰੇ ਦੱਸਣਾ ਚਾਹੋਗੇ?
ਜਿਸ ਦਿਨ ਮੈਂ ਚਾਰਜ ਹੋਇਆ, ਉਸ ਦਿਨ ਹੀ ਪੁਲਿਸ ਨੇ ਮੇਰੇ ਤੇ ਰੋਕ ਲਾ ਦਿੱਤੀ ਸੀਗੀ ਕਿ ਮੈਂ ਉਹ ਕੰਪਲੇਨੈਂਟ ਨੂੰ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕੰਟੈਕਟ ਨਹੀਂ ਕਰ ਸਕਦਾ, ਤੇ ਮੈਂ ਉਹ ਆਪਣਾ ਮੇਰਾ ਫਰਜ਼ ਬਣਦਾ ਸੀਗਾ ਰਿਸਪੈਕਟ ਕਰਨਾ ਉਸ ਆਰਡਰ ਦੀ, ਤੇ ਉਹ ਮੈਂ ਹਮੇਸ਼ਾ ਕੀਤਾ। ਪਰ ਮੈਂ ਇੱਥੇ ਇਹ ਕਹਿ ਸਕਦਾ, ਦੱਸ ਸਕਦਾ ਵਾਂ, ਔਰ ਉਹਦੇ ਮੇਰੇ ਕੋਲ ਪ੍ਰੂਫ ਵੀ ਆ, ਕਿ ਮੈਂ ਚਾਰਜ ਜਦੋਂ ਹੋਇਆ, ਉਸ ਤੋਂ ਬਾਅਦ ਉਹ ਫੈਮਿਲੀ ਨੇ ਆਪਣਾ ਜਿਹੜਾ ਛੋਟਾ ਬੱਚਾ, ਉਹ ਵੀ ਛੋਟਾ ਨਹੀਂ ਸੀ, ਮਤਲਬ ਹਾਈ ਸਕੂਲ 'ਚ ਪੜ੍ਹਦਾ ਸੀ, ਉਹ ਮੇਰੇ ਕੋਲ ਪੜ੍ਹਾਇਆ ਨਹੀਂ, ਬਲਕਿ ਉਹ ਬੱਚਾ ਮੈਨੂੰ ਲਿਖ ਲਿਖ ਮੈਸੇਜ ਭੇਜਦਾ ਸੀ ਕਿ "Sir, you are the best teacher, ਤੇ ਤੁਸੀਂ ਮਤਲਬ ਮੈਨੂੰ ਪੜ੍ਹਾਓ, ਤੁਸੀਂ ਸਾਡਾ ਕੈਰੀਅਰ ਬਣਾ ਰਹੇ ਹੋ।" ਤੋ ਉਹ ਬੱਚੇ ਨੂੰ, ਮੈਂ ਉਹਨੂੰ ਬੱਚਾ ਵੀ ਨਹੀਂ ਕਹੂੰਗਾ, ਉਹ ਸਿਆਣਾ ਸੀਗਾ, ਠੀਕ ਹੈ, ਔਰ ਉਹਨੇ ਆਪਣਾ, ਮੈਂ ਉਹਨੂੰ ਪੜ੍ਹਾਉਂਦਾ ਰਿਹਾ ਔਰ ਉਹ ਲਿਖਦਾ ਰਿਹਾ ਕਿ ਸਰ, ਤੁਸੀਂ ਬੈਸਟ ਹੋ। ਈਵਨ ਉਹਨੇ ਮੇਰੇ ਤੋਂ ਪ੍ਰਾਈਵੇਟ ਕਲਾਸਿਸ ਮੰਗੀਆਂ। ਗੁਰਜੀਤ, ਮੈਨੂੰ ਤੁਸੀਂ ਜਦੋਂ ਗੱਲ ਕਰ ਰਹੇ ਸੋ, ਮੈਨੂੰ ਮਿਲੇ ਆ ਕੇ, ਤੇ ਤੁਸੀਂ ਮੈਨੂੰ ਪੁੱਛਿਆ ਕਿ ਉਹ ਫੈਮਿਲੀ ਦੇ ਉੱਤੇ ਕੀ ਹੋਏ ਕਿ ਨਹੀਂ। ਮੈਂ ਤੁਹਾਨੂੰ ਸਿਰਫ ਇੰਨੀ ਹੀ ਗੱਲ ਦੱਸ ਦਿੰਦਾ ਕਿ ਉਹ ਤੁਸੀਂ, ਆਪਾਂ ਪੰਜਾਬੀ ਫੈਮਿਲੀ ਆ, ਜੇ ਸਾਡੇ ਕੋਈ ਧੀ ਭੈਣ ਨੂੰ ਛੇੜੂਗਾ ਤੇ ਆਪਾਂ ਆਪਣੇ ਨਿਆਣਿਆਂ ਨੂੰ ਉਹਦੇ ਕੋਲ ਦੁਬਾਰਾ ਪੜ੍ਹਨ ਭੇਜਾਂਗੇ?
ਰਾਈਟ? ਸੋ ਉਹ ਪੜ੍ਹਦਾ ਰਿਹਾ, ਪੂਰਾ ਸਾਲ ਮੇਰੇ ਤੋਂ ਪੜ੍ਹਿਆ, ਉਹਨੇ ਮੇਰੇ ਤੋਂ ਪ੍ਰਾਈਵੇਟ ਕਲਾਸਿਸ ਵੀ ਲਈਆਂ, ਜਦੋਂ ਕਿ ਉਹ ਮੈਨੂੰ ਚਾਰਜ ਕਰਵਾ ਚੁੱਕੀ ਸੀ ਉਹ ਆਪਣਾ ਉਹਦੀ ਭੈਣ। ਸੋ ਮੇਰਾ ਆਨਸਰ, ਮੈਂ ਕਿਸੇ ਦੀ ਧੀ ਭੈਣ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਮੇਰੇ ਕੋਲ ਬਹੁਤ ਸਾਰੇ ਫੈਕਟਸ ਨੇ, ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਦੇ ਪੁਰਾਣੇ ਸਕੂਲ ਦੇ ਵਿੱਚ ਕੀ ਵਾਪਰਿਆ, ਉਹ ਸਾਰੇ ਫੈਕਟਸ ਹੈਗੇ ਆ। ਪਰ ਇੱਥੇ ਆਪਾਂ ਨੂੰ ਚੰਗਾ ਨਹੀਂ ਲੱਗਦਾ ਕਿ ਆਪਾਂ ਕਿਸੇ ਦੀ ਧੀ ਭੈਣ ਬਾਰੇ ਕੋਈ ਗੱਲ ਕਰੀਏ। ਪਰ ਮੇਰਾ ਪ੍ਰੂਫ ਜਿਹੜਾ ਹੈਗਾ, ਮੈਂ ਉਹ ਕੋਰਟ ਸਾਹਮਣੇ ਵੀ ਰੱਖਿਆ ਸੀ ਕਿ ਮੈਨੂੰ ਇਹ ਦੱਸੋ ਕਿ ਜਿਸ ਬੰਦੇ ਦਾ ਪਰਿਵਾਰ ਮੇਰੇ ਤੇ ਇੱਕ ਅਸੌਲਟ ਦਾ ਐਲੀਗੇਸ਼ਨ ਲਾਉਂਦਾ ਤੇ ਉਹ ਬਾਅਦ ਵਿੱਚ ਨਾਲ ਹੀ ਆਪਣਾ, ਮਤਲਬ ਆਪਣੇ ਬੱਚੇ ਨੂੰ ਵੀ ਮੇਰੇ ਤੋਂ ਪੜ੍ਹਾਈ ਜਾਂਦੇ ਆ ਤੇ ਮੈਨੂੰ ਇਹ ਵੀ ਕਹੀ ਜਾਂਦੇ ਕਿ ਉਹਨੂੰ ਪ੍ਰਾਈਵੇਟ ਕਲਾਸਾਂ ਦਿਓ। ਮਤਲਬ ਇਹ ਗੱਲ ਕੋਈ ਮੰਨਣ ਚ ਆਉਂਦੀ ਆ?
ਹੈਰਾਨੀ ਵਾਲੀ ਗੱਲ ਹੈ ਇਹ, ਕੋਈ ਵੀ ਇੱਥੇ ਯਕੀਨ ਨਹੀਂ ਕਰੇਗਾ। ਤੇ ਇਹਦੇ ਨਾਲ ਹੀ ਮੈਂ ਪੁੱਛਣਾ ਚਾਹੂੰਗੀ ਕਿ
ਇਹਦੇ ਮੈਂ ਪ੍ਰੂਫ ਜਿਹੜੇ ਆ, ਕਿਉਂਕਿ ਉਹ ਪਬਲਿਕ ਰੈਕੋਰਡ ਦੇ ਵਿੱਚ ਉਹ ਮੇਰੇ ਕੋਲ ਹੈਗੇ ਆ, ਜੇ ਕਿਸੇ ਵੇਲੇ ਲੋੜ ਹੋਵੇ ਤੇ ਮੈਂ ਉਹ ਆਪਣਾ, ਕਿਉਂਕਿ ਉਹ ਕੰਪਲੇਨੈਂਟ ਦਾ ਮਟੀਰੀਅਲ ਨਹੀਂ ਆ, ਉਹ ਉਹਦੇ ਬ੍ਰਦਰ ਮੈਨੂੰ ਲਿਖ ਰਿਹਾ, ਮੈਂ ਉਹ ਤੁਹਾਨੂੰ ਸਾਰਾ ਭੇਜ ਸਕਦਾ, ਜਿੱਥੇ ਉਹ ਕਹਿੰਦਾ, "Sir, you are the best teacher, you are making our lives," and it is almost after many many months when I got charged.
ਤੇ ਨਾਲ ਹੀ ਸਰ, ਗੱਲ ਕਰੀਏ ਹੁਣ ਤੁਹਾਡੇ ਅੱਗੇ ਫਿਊਚਰ ਪਲਾਨਸ ਕੀ ਨੇ, ਉਹਦੇ ਬਾਰੇ ਵੀ ਦੱਸੋ ਪਲੀਜ਼।
ਮੇਰਾ ਫਿਊਚਰ ਪਲਾਨ ਇਹ ਹੈ ਕਿ ਮੈਂ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਦੇਖ ਰਿਹਾ। ਪਹਿਲੀ ਚੀਜ਼ ਤੇ ਇਹ ਕਿ ਜਿਹੜਾ ਅਨਰੈਪਰੈਜ਼ੈਂਟਡ ਬੰਦਾ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਬੈਸਟ ਲਾਇਰ ਸੀਗੇ, ਇਨ ਅ ਸੈਂਸ ਕਿ ਉਹ ਮੋਸਟ ਹਾਈਲੀ ਐਜੂਕੇਟਿਡ, ਹਾਰਵਰਡ ਤੋਂ ਪੜ੍ਹੇ, ਪ੍ਰਿੰਸਟਨ ਤੋਂ ਪੜ੍ਹੇ, ਟੋਰਾਂਟੋ ਯੂਨੀਵਰਸਿਟੀ ਤੋਂ ਪੜ੍ਹਿਆ ਸੀਗਾ, ਉਹ ਸਾਰੀਆਂ ਥਾਵਾਂ ਤੋਂ ਬਹੁਤ, ਪਰ ਬਹੁਤ ਐਕਸਪੈਂਸਿਵ, ਲਾਈਕ ਉਹ 5-500 ਡਾਲਰ ਘੰਟੇ ਦਾ ਲੈਂਦੇ ਸੀਗੇ ਉਸ ਵੇਲੇ। ਅੱਜ ਕੱਲ੍ਹ ਉਹ ਲੋਕ 7-700 ਡਾਲਰ ਘੰਟੇ ਦਾ ਲੈਂਦੇ ਆ। ਹੁਣ ਇੱਕ ਆਮ ਬੰਦਾ ਅਫੋਰਡ ਨਹੀਂ ਕਰ ਸਕਦਾ। ਜਦੋਂ ਤੁਸੀਂ ਲੀਗਲ ਏਡ ਲੈਂਦੇ ਹੋ, ਜੇ ਤੁਹਾਡੇ ਕੋਲ ਲੀਗਲ ਏਡ ਸਾਰਿਆਂ ਨੂੰ ਮਿਲਦੀ ਨਹੀਂ, ਉਹ ਤਾਂ ਹੀ ਮਿਲਦੀ ਜੇ ਤੁਹਾਡੇ ਕੋਲ ਕੋਈ ਘਰ ਨਹੀਂ, ਤੁਹਾਡੇ ਕੋਲ ਕੋਈ ਪ੍ਰਾਪਰਟੀ ਨਹੀਂ, ਤੁਹਾਡੇ ਕੋਲ ਤੁਹਾਡੀ ਵਾਈਫ ਵੀ ਨਹੀਂ ਕਮਾਉਂਦੀ। ਸੋ ਉਹ ਬੰਦੇ ਨੂੰ ਲੀਗਲ ਏਡ ਮਿਲਦੀ ਹੈ ਔਰ ਉਹ ਲੀਗਲ ਏਡ ਕਿੰਨੀ ਕੁ ਆਪਣਾ ਕਾਰਗਰ ਹੈ, ਉਹਦੇ ਬਾਰੇ ਮੈਂ ਇੱਥੇ ਨਹੀਂ ਕਮੈਂਟ ਦਊਂਗਾ। ਪਰ ਮੇਰੇ ਕੋਲ ਨਾ ਲੀਗਲ ਏਡ ਸੀਗੀ ਤੇ ਨਾ ਮੇਰੇ ਕੋਲ ਮੈਨੂੰ ਉਹ ਛੱਡਣਾ ਪਿਆ। ਤਾਂ ਇਸ ਕਰਕੇ ਮੈਂ ਇਹ ਸਮਝਦਾ ਵਾਂ ਕਿ ਕਈ ਵਾਰ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਪ੍ਰੋਪਰ ਲੀਗਲ ਹੈਲਪ ਨਹੀਂ ਮਿਲਦੀ। ਸੋ ਇਸ ਕਰਕੇ ਮੈਂ ਕਾਲਜ ਆਲਰੇਡੀ ਜੁਆਇਨ ਕੀਤੇ ਆ ਦੋ, ਜਿੱਥੇ ਮੈਂ ਲਾਅ ਦੀ ਸਟੱਡੀ ਕਰ ਰਿਹਾ, ਤਾਂ ਕਿ ਮੇਰੇ ਕੋਲ ਇੱਕ ਲੀਗਲ ਡਾਕੂਮੈਂਟ ਹੋਵੇ, ਲੀਗਲ ਲਾਇਸੈਂਸ ਹੋਵੇ ਕਿ ਮੈਂ ਕੰਮ ਇੰਡੀਪੈਂਡੈਂਟਲੀ ਲੀਗਲ ਕੰਮ ਕਰ ਸਕਾਂ। ਸੋ ਉਹਦੇ ਲਈ ਮੈਂ ਕਾਲਜ ਜੁਆਇਨ ਕੀਤਾ। ਮੈਂ ਉੱਥੇ ਆਪਣਾ ਪੈਰਾਲੀਗਲ ਦਾ ਕੋਰਸ ਕਰ ਰਿਹਾ। ਸੈਕਿੰਡ ਕਾਲਜ ਮੈਂ ਜੁਆਇਨ ਕੀਤਾ, ਉੱਥੇ ਮੈਂ ਲਾਅ ਕਲਰਕ ਦਾ ਕੋਰਸ ਕਰ ਰਿਹਾ ਤਾਂ ਕਿ ਮੇਰੇ ਕੋਲ ਸਾਰੇ ਸਕਿੱਲਸ ਹੋਣ, ਤਾਂ ਕਿ ਮੈਂ ਫਿਊਚਰ ਦੇ ਵਿੱਚ ਜਿਹੜੇ ਲੋਕ ਔਖੇ ਆ, ਜਿਨ੍ਹਾਂ ਦੀ ਹਾਲਤ ਜ਼ਿੰਦਗੀ ਦੇ ਵਿੱਚ ਉਹਨਾਂ ਕੋਲ ਕੋਈ ਰਾਹ ਨਹੀਂ ਹੈਗਾ, ਮੈਂ ਉਹਨਾਂ ਦੀ ਹੈਲਪ ਕਰਨ ਦੇ ਲਈ ਇਹ ਪੜ੍ਹਾਈ ਕਰ ਰਿਹਾ। ਤੇ ਇਹਦੇ ਨਾਲ ਨਾਲ ਮੈਂ ਉਹਨਾਂ ਨੂੰ ਜਿਹੜੇ ਕੁਝ ਲਾਇਰਸ ਨੇ, ਉਹ ਕਈ ਵਾਰੀ ਮੈਨੂੰ ਕੰਸਲਟ ਕਰ ਲੈਂਦੇ ਆ ਆਪਣਾ, ਕਿਉਂਕਿ ਜਦੋਂ ਬਹੁਤ ਸਾਰੇ ਲਾਇਰਸ ਨੂੰ ਪਤਾ ਲੱਗਾ ਕਿ ਮੈਂ ਕੋਰਟ ਦੇ ਵਿੱਚ ਚਾਰਟਰ ਰਾਈਟਸ ਦੇ ਉੱਤੇ ਐਪਲੀਕੇਸ਼ਨ ਜਿੱਤੀ ਹੈ, ਜੱਜ ਨੂੰ ਰਿਕਿਊਜ਼ ਕਰਨ ਦੀ ਐਪਲੀਕੇਸ਼ਨ ਜਿੱਤੀ ਹੈ, ਇਨਡਾਇਰੈਕਟਲੀ ਕਰਾਊਨ ਨੂੰ ਰਿਮੂਵ ਕਰਨ ਦੀ ਐਪਲੀਕੇਸ਼ਨ ਜਿੱਤੀ ਹੈ, ਤੇ ਬਹੁਤ ਸਾਰੇ ਮੇਰੇ ਕੋਲੋਂ ਹੈਲਪ, ਐਡਵਾਈਸ ਲੈਂਦੇ ਆ ਕਿ ਵੀ ਅਸੀਂ ਆਹ ਕਿਵੇਂ ਕਰ ਸਕਦੇ ਹਾਂ, ਤੇ ਮੈਂ ਉਹ ਐਡਵਾਈਸ ਦਿੰਦਾ, ਠੀਕ ਹੈ। ਸੋ ਉਹ ਮੇਰਾ ਇੱਕ ਵਾ ਕਿ ਮੈਂ ਲੋਕਾਂ ਦੀ ਹੈਲਪ ਕਰ ਸਕਾਂ। ਪਰ ਮੈਂ ਆਪ ਸਕੂਲ ਲੂਜ਼ ਕੀਤੇ, ਮਿਲੀਅਨਸ ਆਫ ਡਾਲਰਸ ਲੂਜ਼ ਕੀਤੇ। ਸੋ ਹੁਣ ਮੈਨੂੰ ਕੁਛ ਨਾ ਕੁਛ ਆਪਣੀ ਘਰ ਦਾ ਵੀ ਧਿਆਨ ਕਰਨਾ ਜ਼ਰੂਰੀ ਹੈ। ਇਸ ਕਰਕੇ ਮੈਂ ਇੱਕ ਹੋਰ ਕੋਰਸ ਕਰ ਰਿਹਾ ਹੈਗਾ, ਉਹ ਜਿਹੜਾ ਕਿ ਛੇਤੀ ਖਤਮ ਹੋ ਜਾਣਾ, ਉਹ ਹੈ ਮਾਰਗੇਜ ਸਪੈਸ਼ਲਿਸਟ ਦਾ ਜਾਂ ਮਾਰਗੇਜ ਏਜੰਟ ਦਾ। ਉਹ ਮੇਰਾ ਕੋਰਸ ਅਗਲੇ 10 ਦਿਨ ਦੇ ਵਿੱਚ ਕੰਪਲੀਟ ਹੋ ਜਾਣਾ ਤੇ ਫਿਰ ਮੈਂ ਆਪਣਾ ਉਹਦਾ ਐਗਜ਼ਾਮ ਦੇਣਾ ਤੇ ਫਿਰ ਮੈਂ ਜਲਦੀ ਜਦੋਂ ਉਹ ਮੇਰਾ ਹੋ ਗਿਆ ਤੇ ਮੈਂ ਲਾਇਸੈਂਸ ਲੈ ਕੇ ਸੋ ਇੱਕ ਮਾਰਗੇਜ ਏਜੰਟ ਸ਼ੁਰੂ ਦੇ ਵਿੱਚ ਤੇ 2-3 ਸਾਲ ਬਾਅਦ ਮਾਰਗੇਜ ਬ੍ਰੋਕਰ ਦਾ ਜਿਹੜਾ ਹੈਗਾ ਉਹ ਆਪਣਾ ਕੰਮ ਕਰਾਂਗਾ, ਪਰ ਉਦੋਂ ਹੀ ਕਰਾਂਗਾ ਜਦੋਂ ਮੈਂ ਲਾਇਸੈਂਸ ਹੋ ਜਾਵਾਂਗਾ। ਪਰ ਤੁਸੀਂ ਮੈਨੂੰ ਫਿਊਚਰ ਪਲਾਨ ਪੁੱਛੇ, ਇਸ ਕਰਕੇ ਮੈਂ ਇਹ ਤੁਹਾਨੂੰ ਦੱਸਿਆ।
ਸਰ, ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੁਹਾਡੇ ਫਿਊਚਰ ਪਲਾਨਸ ਵੀ ਬਹੁਤ ਵਧੀਆ ਨੇ ਤੇ ਤੁਸੀਂ ਆਪਣਾ ਪੱਖ ਸਾਂਝਾ ਕੀਤਾ ਸਾਡੇ ਨਾਲ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much Gurjeet ਕਿ ਤੁਸੀਂ ਮੇਰੇ ਕੋਲ ਆਏ ਆ ਤੇ ਮੇਰੇ ਤੋਂ ਮੇਰਾ ਪੱਖ ਪੁੱਛਿਆ ਹੈ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਜਿਹੜੇ ਤੁਹਾਡੇ ਨਾਲ ਹੈਲਪ ਕਰ ਰਹੇ ਆ ਕੈਮਰਾ ਪਰਸਨ।